ਕੱਕ ਵਾਲੇ ਪੱਪੂ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ ਭਾਈ ਇੱਕ ਤਾੜੀ ਵੱਡੀ ਸਾਰੀ ਉਹ ਖੋਖ ਦੇ ਦਰਸ਼ਕ ਵੀਰੋ ਤੂੰ ਕਹਿੰਦੇ ਜੂੜ ਚੱਕ ਦੀ ਧਰਤੀ ਦਾ ਕਬੱਡੀ ਦਾ ਵੱਡਾ ਸਟਾਰ ਮੇਰੇ ਵੀਰੋ ਅੱਜ ਕਹਿੰਦੇ ਸ਼ੁਰੂਆਤ ਕਰ ਰਿਹਾ ਔਰ ਕਹਿੰਦੇ ਤਖਾਨ ਵੱਧ ਦੇ ਵਿੱਚ ਆਇਆ ਹੈ ਮੇਲਾ ਮੇਰੇ ਵੀਰੋ ਮੋਗੇ ਜ਼ਿਲ੍ਹੇ ਦੇ ਵਿੱਚ ਚੱਲਦਾ ਹੈ ਜੂੜ ਚੱਕ ਦੇ ਕਹਿੰਦੇ ਪੱਪੂ ਦੇ ਜੱਫੇ ਲਾਏ ਹੋਏ ਅੱਜ ਵੀ ਜਾਨ ਹੈ ਮੇਰੇ ਵੀਰੋ ਐਨ ਦੁਨੀਆ ਦੇ ਕਹਿੰਦੇ ਵੱਡੇ ਵੱਡੇ ਸਟਾਰ ਮੇਰੇ ਵੀਰੋ ਇਹਨਾਂ ਗਰਾਊਂਡਾਂ ਦੇ ਵਿੱਚ ਢੱਕੇ ਆ ਚੂੜ ਚੱਕ ਵਾਲਾ ਪੱਪੂ ਕਹਿੰਦੇ ਚੇਚੇ ਤੌਰ ਤੇ ਪੁੱਜ ਗਿਆ ਔਰ ਅਗਲੀਆਂ ਟੀਮਾਂ ਬੇਤੀ ਆ ਜੀ ਰਾਮਗੜ੍ਹ ਭੁੱਲਣ ਤੇ ਬਾਬਾ ਰੋਡੂ ਕਲੱਬ ਲਗਾਉ ਕੇ ਲੈ ਵੀ ਪੱਪੂ ਭਾਈ ਫਤਿਹ ਸੰਜੀ ਕਰ ਇੱਕ ਵਾਰੀ ਲੈ ਵੀ ਦਰਸ਼ਕ ਵੀਰੋ ਕਈ ਬੱਚੇ ਬੈਠੇ ਆ ਕਈਆਂ ਨੇ ਗੀਤਾਂ ਦੇ ਵਿੱਚ ਨਾਂ ਸੁਣਿਆ ਕਈਆਂ ਨੇ ਸ਼ੇਰਾਂ ਦੇ ਵਿੱਚ ਨਾਂ ਸੁਣਿਆ ਪਰ ਅੱਜ ਪੱਪੂ ਚੇਚੇ ਤੌਰ ਤੇ ਪੁੱਜਿਆ ਹੋਇਆ ਹੈ ਪੱਪੂ ਚੂੜ ਚੱਕੀਆਂ ਤੇ ਡੌਲੇ ਮੋਟੇ ਤੇ ਪੱਟ ਮੋਟੇ ਨੇ ਘਲੌੜੀ ਦੇ ਬਰਲਾਲ ਦੇ ਲੋਕੋ ਟੋਚੀ ਫੱਕਰ ਝੰਡੇ ਵਾਲੇ ਦੀ ਪ੍ਰੈਸ ਵਧੀਆ ਤੇ ਟੱਚ ਤੇਜ ਨੇ ਅਜਮੇਰ ਜਲਾਲ ਦੇ ਲੋਕੋ ਜੱਸ ਗਗੜੇ ਵਾਲੇ ਦੀ ਛਾਤੀ ਚੌੜੀ ਤੇ ਹੱਥ ਪੱਕੇ ਨੇ ਬਿੱਟੂ ਦਗਾਲ ਦੇ ਲੋਕੋ ਕੋਈ ਕੰਮ ਕਰੇ ਦੇ ਬੀਰੂ ਦਗਾਲ ਦੇ ਲੋਕੋ ਮੂਹਰੇ ਹੋ ਹੋ ਘੇਰਦਾ ਡੌਲਾ ਹੱਥ ਨਹੀਂ ਆਉਂਦਾ ਮਾਨਦ ਵਰ ਗੱਬਰ ਵਰਗੇ ਸ਼ੇਰ ਦਾ ਜਿਹੜੇ ਜਿਹੜੇ ਦੇਰੇ ਵੀਰੋ ਜ਼ੋਰਦਾਰ ਜ਼ੋਰਦਾਰ ਤਾੜੀ ਮਾਰ ਦਿਓ ਜੀ ਕਹਿੰਦੇ ਮੇਰੇ ਵੀਰੋ ਨੂਰਪੁਰੇ ਵਾਲਾ ਉਧਰ ਕਹਿੰਦੇ ਹਿੰਮਤਪੁਰੇ ਵਾਲਾ ਦੁੱਲਾ ਵੀ ਆ ਗਿਆ ਖੇਡ ਮੈਦਾਨ ਦੇ ਵਿੱਚ ਦੁਨੀਆ ਦੇ ਵੱਡੇ ਵੱਡੇ ਸਟਾਰ ਪੁੱਜ ਰਹੇ ਐ ਐਨ ਕਹਿੰਦੇ ਮੇਰੇ ਵੀਰੋ ਅੱਜ ਸਰੇ ਗੱਲਾਂ ਲੱਗਣਗੀਆਂ ਔਰ ਕਹਿੰਦੇ ਹਲੇ ਤਾਂ ਪਹਿਲਾ 라ਉਂਡ ਹੈ ਅਗਲੀਆਂ ਟੀਮਾਂ ਰਾਮਗੜ੍ਹ ਭੁੱਲਰ ਤੇ ਬਾਬਾ ਰੋਡੂ ਕਲੱਬ ਕੌਕਿਆਂ ਦੀ ਨਾਲੀ ਬੇਨਤੀ ਹੈ ਵੀ ਗਰਾਊਂਡ ਜਰੂਰ ਕਲੀਅਰ ਕਰ ਦਿਓ ਸਾਡੇ ਪ੍ਰਬੰਧਕ ਵੀਰ ਕਹਿ ਰਹੇ ਐ ਵੀ ਗਰਾਊਂਡ ਕਲੀਅਰ ਕਰ ਦਿਓ ਆ ਮੈਚ ਵੀ ਬੜਾ ਚੋਟੀ ਦਾ ਫਿਹੜਾੜੀ ਵਾਲੀ